ਸਰਪੰਚ ਤੇ ਲੱਖਾਂ ਰੁਪਏ ਦੇ ਘਪਲੇ ਕਰਨ ਦੇ ਲੱਗੇ ਗੰਭੀਰ ਦੋਸ਼। ਵਿਰੋਧੀ ਧਿਰ ਵੱਲੋਂ ਆਰਟੀਆਈ ਐਕਟ ਅਧੀਨ ਲਈ ਜਾਣਕਾਰੀ ਰਾਹੀਂ ਖੁਲਾਸੇ ਕਰਦਿਆਂ ਸਰਪੰਚ ਤੇ ਵੱਖ-ਵੱਖ ਪਿੰਡ ਦੇ ਵਿਕਾਸ ਕਾਰਜ ਵਿੱਚ ਸਰਕਾਰ ਨੂੰ ਲੱਖਾਂ ਰੁਪਏ ਦਾ ਚੂਨਾ ਲਗਾ ਦੇਣ ਦੇ ਕਥਿਤ ਗੰਭੀਰ ਦੋਸ਼ ਲਗਾਏ ਗਏ ਹਨ। ਹਲਕਾ ਮਹਿਲ ਕਲਾਂ ਅਧੀਨ ਆਉਂਦੇ ਪਿੰਡ ਨਾਈਵਾਲਾ ਦੇ ਸਾਬਕਾ ਸਰਪੰਚ ਤੇ ਵਿਕਾਸ ਕਾਰਜਾਂ ਸੰਬੰਧੀ ਪਿੰਡ ਦੇ ਵਿਅਕਤੀਆਂ ਵੱਲੋਂ ਕਥਿਤ ਤੌਰ ਤੇ ਲੱਖਾਂ ਰੁਪਏ ਦੀ ਘਪਲੇਬਾਜ਼ੀ ਦੇ ਦੋਸ਼ ਲਗਾਏ ਗਏ ਹਨ। ਉਹਨਾਂ ਪੱਤਰਕਾਰਾਂ ਨੂੰ ਲਿਖਤੀ ਰੂਪ ਵਿੱਚ ਜਾਣਕਾਰੀ ਦਿੰਦਿਆਂ ਦੱਸਿਆ ਕਿ ਅਸੀਂ 27 ਫਰਵਰੀ ਨੂੰ ਪਿੰਡ ਦੇ ਲੋਕਾਂ ਦਾ ਇੱਕ ਸਮੂਹ ਬੀਡੀਪੀਓ ਬਰਨਾਲਾ ਨੂੰ ਮਿਲਿਆ, ਜਿਸ ਵਿੱਚ ਉਹਨਾਂ ਇੱਕ ਲਿਖਤੀ ਦਰਖਾਸਤ ਦਿੱਤੀ ਗਈ ਸੀ, ਜਿਸ ਤੇ ਸਰਦਾਰ ਸੁਖਵਿੰਦਰ ਸਿੰਘ ਬੀਡੀਪੀਓ ਬਰਨਾਲਾ ਦੇ ਸੰਬੰਧਿਤ ਅਧਿਕਾਰੀਆਂ ਨੇ ਮੌਕੇ ਤੇ ਜਾ ਕੇ ਕੀਤੇ ਵਿਕਾਸ ਕਾਰਜ ਦੀ ਪੜਤਾਲ ਕੀਤੀ ਗਈ। ਜ਼ਿਕਰਯੋਗ ਹੈ ਕਿ ਵਿਰੋਧੀ ਧਿਰ ਵੱਲੋਂ ਸਰਪੰਚ ਤੇ ਗਬਨ ਕਰਨ ਦੇ ਲਗਾਏ ਦੋਸ਼ਾਂ ਦੀ ਪੁਸ਼ਟੀ ਕਰਨ ਲਈ ਜਦੋਂ ਸਾਡੇ ਪੱਤਰਕਾਰ ਵੱਲੋਂ ਸਰਪੰਚ ਨਾਲ ਗੱਲ ਕਰਨੀ ਚਾਹੀ ਤਾਂ ਉਹਨਾਂ ਇੱਕ ਵਾਰ ਫੋਨ ਚੁੱਕ ਕੇ ਠਹਿਰ ਕੇ ਗੱਲ ਕਰਦਾ ਹਾਂ ਕਹਿ ਕੇ ਵਾਰ-ਵਾਰ ਫੋਨ ਲਗਾਉਣ ਤੇ ਮੁੜ ਗੱਲ ਕਰਨਾ ਮੁਨਾਸਿਬ ਨਹੀਂ ਸਮਝਿਆ। ਕੀ ਕਹਿੰਦੇ ਨੇ ਪਿੰਡ ਵਾਸੀ ਅਤੇ ਸੰਬੰਧਿਤ ਅਧਿਕਾਰੀ, ਤੁਸੀਂ ਤਸਵੀਰਾਂ ਰਾਹੀਂ ਆਪ ਹੀ ਸੁਣ ਲਵੋ। ਬਰਨਾਲਾ ਤੋਂ ਪਰਮਜੀਤ ਸਿੰਘ ਕੈਰੇ ਦੀ ਰਿਪੋਰਟ, KAIRE LIVE STAR।
ਹਾਂਜੀ, ਕੀ ਨਾਮ ਹੈ ਜੀ?
ਅੰਮ੍ਰਿਤਪਾਲ ਸਿੰਘ ਜੀ।
ਕੀ ਮਸਲਾ ਗਾ? ਤੁਹਾਡੇ ਵੱਲੋਂ ਪੰਚਾਇਤ ਚੁਣੀ ਗਈ ਸੀਗੀ, ਸਰਪੰਚ ਚੁਣਿਆ ਗਿਆ ਸੀਗਾ ਤੇ ਪੰਚਾਇਤ ਵੱਲੋਂ ਜਾਂ ਲਾ ਲਈਏ ਜਾਂ ਸਰਪੰਚ ਵੱਲੋਂ ਕੀਤੇ ਕੰਮਾਂ ਕਾਰਾਂ ਤੇ ਕਿੰਨੇ ਕੁ ਤੁਸੀਂ ਸੰਤੁਸ਼ਟ?
ਅਸੀਂ ਆਪ ਸਾਰੇ ਜਾਣਿਆਂ ਨੇ ਰਲ ਕੇ ਪਹਿਲਾਂ ਇਹੀ ਸਰਪੰਚ ਦੇ ਨਾਲ ਸੀ, ਜਤਿੰਦਰਪਾਲ ਦੇ ਨਾਲ, ਅਸੀਂ ਸਾਰਿਆਂ ਤੋਂ ਮੂਹਰੇ ਹੋ ਕੇ ਇਹਨੂੰ ਚੁਣਿਆ ਸੀਗਾ।
ਜੀ।
ਪਰ ਇਹ ਸਾਡੀਆਂ ਉਮੀਦਾਂ ਤੇ ਖਰਾ ਨਹੀਂ ਉਤਰਿਆ ਤੇ ਉਲਟ ਪਾਸੇ ਚੱਲਿਆ ਗਿਆ।
ਜੀ।
ਜਿੰਨਾ ਵੀ ਕੰਮ ਕੀਤਾ ਗਿਆ, ਉਹ ਸਾਰਾ ਜਾਲੀ ਕੀਤਾ ਗਿਆ।
ਜੀ।
ਸਾਡੇ ਕੋਲ ਇਹਦੇ ਹੀ ਦਿੱਤੇ ਵੀ ਪ੍ਰੂਫ ਨੇਗੇ। ਆਰਟੀਆਈ ਪਾ ਕੇ ਅਸੀਂ ਜੋ ਪਤਾ ਕੀਤਾ, ਸਾਨੂੰ ਸਾਰਾ ਕੁਝ ਪਤਾ ਲੱਗਿਆ ਕਿ ਇਹ ਸਾਰਾ ਕੁਝ ਜਾਲੀ ਹੈਗਾ।
ਜੀ।
ਜਿਵੇਂ ਜੀ ਤੁਹਾਨੂੰ ਪਹਿਲੀ ਮਾੜੀ ਜਿਹੀ ਡਿਟੇਲ ਦੱਸ ਦਿੰਦੇ ਹਾਂ ਜੀ, ਇੱਥੇ ਆ ਮੋਟਰ ਲੱਗੀ ਹੋਈ ਹੈ ਜੀ।
ਜੀ।
ਇਹ ਮੋਟਰ ਦੇ ਆਰਟੀਆਈ ਪਾ ਕੇ ਅਸੀਂ ਪਤਾ ਕੀਤਾ, ਇਹ ਮੋਟਰ ਨਵੀਂ ਲਾਈ ਹੈ ਜਿਹੜੀ ਹੁਣ 8/6/23 ਨੂੰ ਲਾਈ ਆ।
ਜੀ।
ਠੀਕ ਹੈ ਜੀ, 46,000 ਦੀ।
ਜੀ।
ਆਹ ਦੇਖੋ ਜੀ, ਆਰਟੀਆਈ ਦੇ ਵਿੱਚ ਇਹਦਾ ਬਿੱਲ ਪਾਇਆ ਪਿਆ ਹੈਗਾ 46,000 ਦਾ ਜੀ।
ਜੀ।
ਤੇ ਇਹ ਬਿੱਲ ਆ ਜਿਹੜਾ ਜਾਲੀ ਹੈਗਾ ਸਾਰਾ। ਮੋਟਰ ਹੈਗੀ 5 ਪਾਵਰ ਦੀ ਹੈ ਜੀ, ਇੱਥੇ 7.5 ਹਾਰਸ ਪਾਵਰ ਦੀ ਪਈ ਵੀ ਹੈ। ਪਰ ਮੋਟਰ ਜਿਹੜੀ ਚੱਲ ਰਹੀ ਆ ਉਹ 5 ਪਾਵਰ ਦੀ ਹੈਗੀ। ਇੱਥੇ ਇਹਨਾਂ ਨੇ ਮੋਟਰ ਦੇ ਬਿੱਲ ਪਾਏ ਹੋਏ ਨੇ ਜਿਹੜੇ ਲੂਬੀ ਵਾਲਿਆਂ ਦੇ ਉਹ ਕੀਤੇ ਹੋਏ ਨੇ, ਪਰ ਜਿਹੜੀ ਮੋਟਰ ਹੈਗੀ ਉਹ ਰਤਨ ਦੀ ਹੈ। ਆਹ ਦੇਖੋ, ਸਾਡੇ ਸਾਰੇ ਡਿਟੇਲਾਂ ਨੇ, ਰਤਨ ਦੀ ਮੋਟਰ ਆ ਜੀ, 5 ਹਾਰਸ ਪਾਵਰ ਦੀ ਆ, 2007 ਮਾਡਲ ਆ।
ਪਰ ਇਹਨਾਂ ਨੇ ਨਵੀਂ ਪਾਈ ਹੈ ਕਿ ਵੀ ਇਹ ਦੋ ਅਸੀਂ 46,000 ਦੀ ਮੋਟਰ ਇੱਥੇ ਉਹ ਕੀਤੀ ਆ ਇਹ ਤਾਂ ਜੀ ਇੱਕ ਇਕੱਲੀ ਮੋਟਰ ਦਾ ਹੀ ਉਹ ਆ, ਸਾਡੇ ਕੋਲ ਹੋਰ ਵੀ ਕਈ ਰਿਕਾਰਡ ਨੇਗੇ ਜਿਹੜੇ ਇਹਦੇ ਜਾਲੀ ਪੁਣ ਦੇ ਆਪਦੇ ਉਹ ਦਿਖਾਉਂਦੇ ਨੇਗੇ।
ਜੀ। ਠੀਕ ਹੈ ਜੀ।
ਇੱਕ ਆਹ ਨਰੇਗਾ ਦੇ ਵਿੱਚ ਬਹੁਤ ਜ਼ਿਆਦਾ ਵੱਡਾ ਘਪਲਾ ਹੋਇਆ ਵਾ ਜੀ।
ਜੀ।
ਨਰੇਗਾ ਦੇ ਵਿੱਚ ਮਾਰਨਿੰਗ ਹਾਜ਼ਰੀ ਕਿਸੇ ਹੋਰ ਪਰਸਨ ਦੀ ਲੱਗ ਰਹੀ ਹੈ ਜੀ, ਈਵਨਿੰਗ ਹੋਰ ਪਰਸਨ ਦੀ ਲੱਗ ਰਹੀ ਹੈ।
ਜੀ।
ਠੀਕ ਹੈ ਜੀ। ਉਦੋਂ ਬਾਅਦ ਜੋ ਹੋਣਗੇ ਇੱਥੇ ਨਾ ਇੱਥੇ ਕੰਮ ਕਰ ਰਹੇ ਨੇਗੇ ਮੇਟ ਸਾਹਿਬ ਆਪ, ਤੇ ਉਧਰੋਂ ਦੂਜੇ ਪਾਸੇ ਮੇਟ ਸਾਹਿਬ ਦੀਆਂ ਹਾਜ਼ਰੀਆਂ ਨਰੇਗਾ 'ਚ ਪੈ ਰਹੀਆਂ ਨੇਗੀਆਂ ਸੜਕ ਤੇ ਕੰਮ ਦੀਆਂ।
ਜੀ।
ਉਹ ਨਰੇਗਾ ਦੇ ਵਿੱਚ ਅਸੀਂ ਜਦੋਂ ਰਿਕਾਰਡ ਕਢਾਇਆ ਸਾਰਾ, ਉਹ ਸਾਨੂੰ ਉੱਥੇ ਪਤਾ ਲੱਗਿਆ ਸਾਰਾ ਜੀ ਇਹਨਾਂ ਦੇ ਵੀ ਕਿੰਨੀ ਕੁ ਧਾਂਦਲੀ ਕੀਤੀ ਵੀ ਆ।
ਜੀ।
ਸਾਰੀ ਟੋਟਲ ਸਾਡੇ ਕੋਲ ਰਿਕਾਰਡ ਆ, ਅਸੀਂ ਕੋਈ ਕਿਸੇ ਤੇ ਇਲਜ਼ਾਮ ਨਹੀਂ ਲਾਉਂਦੇ, ਅਸੀਂ ਕਿਸੇ ਨੂੰ ਕੋਈ ਉਹ ਨਹੀਂ ਕਰਦੇ।
ਮਤਲਬ ਅੰਮ੍ਰਿਤਪਾਲ ਸਿੰਘ, ਤੁਹਾਡਾ ਕਹਿਣਾ ਹੈਗਾ ਕਿ ਜੋ ਸਰਪੰਚ ਸਾਹਿਬ ਵੱਲੋਂ ਜਾਂ ਇੱਥੋਂ ਦੀ ਪੰਚਾਇਤ ਵੱਲੋਂ ਕੰਮ ਕੀਤੇ ਹੈ, ਮੰਨ ਲਓ ਕਿ ਜਿੱਥੇ ਕੰਮ ਸਹੀ ਇਮਾਨਦਾਰੀ ਨਾਲ ਨਹੀਂ ਹੋਏ ਤਾਂ ਕਿਤੇ ਨਾ ਕਿਤੇ ਜਾ ਕੇ ਕੰਮਾਂ ਦੇ ਵਿੱਚ ਜਿਵੇਂ ਆਪਾਂ ਕਹਿ ਦਈਏ ਵੀ ਹੇਰਾਫੇਰੀ ਵੀ ਨਜ਼ਰ ਆਉਂਦੀ ਹੈ, ਜਿਵੇਂ ਤੁਸੀਂ ਗੱਲ ਰਹੇ ਹੋ।
ਥੋੜੀ ਨਹੀਂ, ਇਹ ਜ਼ਿਆਦਾ ਆ ਗਈ।
ਜੀ।
ਜੇ ਤਾਂ ਥੋੜੀ ਮੋਟੀ ਹੋਏ, ਕਹਿੰਦੇ ਆ ਵੀ ਆਟੇ ਦੇ ਵਿੱਚ ਨੂਣ ਤਾਂ ਖਪ ਜਾਂਦਾ, ਨੂਣ ਚ ਆਟਾ ਨਹੀਂ ਖਪਦਾ। ਇਹ ਤਾਂ ਹੁਣ ਸਾਰੇ ਪਾਸੇ ਹੀ ਆਪਾਂ ਨੂੰ ਪਤਾ ਲੱਗ ਰਿਹਾ ਜੀ। ਜੇ ਥੋੜਾ ਮੋਟਾ ਹੁੰਦਾ ਤਾਂ ਚੱਲ ਚੱਲ ਜਾਂਦਾ। ਉਹਦਾ ਹੁਣ ਸਾਰੀਆਂ ਹਾਜ਼ਰੀਆਂ ਜੋ ਦੇਖੀਆਂ ਗਈਆਂ ਟੋਟਲ ਅਸੀਂ ਆਰਟੀ ਰਾਹੀਂ ਕਢਾ ਕੇ ਦੇਖਿਆ ਗਿਆ, ਇਹ ਸਾਰੀ ਉਹ ਕੀਤਾ ਗਿਆ ਹੈਗਾ।
ਜੀ।
ਸਾਰੇ ਦਾ ਟੋਟਲ ਦਾ ਟੋਟਲੀ ਜਾਲੀਪਣ ਦਿਖਾਇਆ ਗਿਆ।
ਸੋ ਅਸੀਂ ਦਰਸ਼ਕਾਂ ਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਜੋ ਤੁਸੀਂ ਆ ਦੇਖਦੇ ਹੋ ਪੁਲੰਦਾ, ਇੱਥੋਂ ਦੇ ਵੋਟਰਾਂ ਵੱਲੋਂ ਜਿਹੜਾ ਮਤਲਬ ਕਿ ਪੁਲੰਦਾ ਚੱਕਿਆ ਹੋਇਆ ਸਾਰੇ ਦਾ ਸਾਰਾ, ਜਾਂ ਜੋ ਵੀ ਪੰਚਾਇਤ ਤੇ ਜਾਂ ਸਰਪੰਚ ਦੇ ਇਲਜ਼ਾਮ ਲਾਏ ਜਾ ਰਹੇ ਨੇ, ਉਹ ਇਹਨਾਂ ਨੇ ਆਰਟੀਆਈ ਪਾ ਕੇ ਲੈਤੇ ਹੈ ਔਰ ਜੋ ਵੀ ਇਹਦੇ ਵਿੱਚ ਜਵਾਬਦੇਹੀ ਹੈ ਜਾਂ ਬਿੱਲ ਪੇਸ਼ ਕਰ ਰਹੇ ਨੇ ਕੁਝ ਵੀ, ਇਹ ਸਰਪੰਚ ਦੇ ਹੀ ਆਰਟੀਆਈ ਐਕਟ ਅਧੀਨ ਮਤਲਬ ਦਿੱਤੇ ਹੋਏ ਇਹਨਾਂ ਨੇ ਲੈਤੇ ਹੋਏ ਨੇ, ਉਹ ਦਿਖਾਏ ਨੇ। ਸੋ ਆਪਾਂ ਗੱਲਬਾਤ ਅੱਗੇ ਫਿਰ ਕਰਦੇ ਹਾਂ। ਹਾਂਜੀ ਅੰਮ੍ਰਿਤਪਾਲ ਸਿੰਘ ਜੀ, ਕੋਈ ਸੰਬੰਧਿਤ ਜਿਹੜੀ ਅਫਸਰਾਂ ਦੇ ਧਿਆਨ ਵਿੱਚ ਨਹੀਂ ਲਿਆਂਦਾ ਗਿਆ ਜੀ?
ਇਹ ਅਫਸਰਾਂ ਨੂੰ ਅਸੀਂ ਐਪਲੀਕੇਸ਼ਨ ਦਿੱਤੀ ਹੈ ਜੀ, ਬੀਡੀਪੀਓ ਸਰ ਆ ਕੇ ਚੈੱਕ ਕਰਕੇ ਗਏ ਨੇਗੇ।
ਜੀ।
ਉਹਨਾਂ ਦੇ ਦੇਖ ਕੇ ਵੀ ਇਹ ਕਿਹਾ ਵੀ ਇਹ ਜਾਲੀ ਹੈਗਾ।
ਜੀ।
ਉਹਨਾਂ ਨੇ ਆਪ ਵੀ ਉਹ ਕੀਤਾ ਉਸ ਟਾਈਮ ਤੇ, ਉਹਨਾਂ ਨੇ ਕਾਲ ਵੀ ਕੀਤੀ ਸਰਪੰਚ ਸਾਹਿਬ ਨੂੰ, ਪਰ ਉਹ ਹੈ ਨਹੀਂ ਸੀਗੇ ਇੱਥੇ। ਉਹਨਾਂ ਨੇ ਕਹਿਤਾ ਜੀ ਅਸੀਂ ਹੈ ਨਹੀਂ ਗੇ, ਉਹ ਗਏ ਹੋਏ ਸੀਗੇ। ਤੇ ਮੇਟ ਨੂੰ ਬੁਲਾਇਆ ਸੀ, ਮੇਟ ਵੀ ਨਹੀਂ ਆਇਆ। ਉਹ ਕਹਿੰਦੇ ਅਸੀਂ ਆਪਦੀ ਬਣਦੀ ਕਾਰਵਾਈ ਹੈ ਜਿਹੜੀ ਉਹ ਅਸੀਂ ਕਰਾਂਗੇ।
ਜੀ। ਸੋ ਹੁਣ ਤੁਸੀਂ ਪੰਜਾਬ ਸਰਕਾਰ ਤੋਂ ਜਾਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹੀ ਕਹਿਣਾ ਜੀ, ਇਨਸਾਫ ਮਿਲਣਾ ਚਾਹੀਦਾ ਪਿੰਡ ਵਾਸੀਆਂ ਨੂੰ। ਜੋ ਵੀ ਕਿ ਜਿਹਨੇ ਵੀ ਗਲਤ ਕੀਤਾ ਹੈਗਾ ਉਹਨੂੰ ਬਣਦੀ ਸਜ਼ਾ ਹੋਣੀ ਚਾਹੀਦੀ ਆ। ਜੋ ਵੀ ਪਿੰਡ ਵਾਸੀਆਂ ਦਾ ਇਨਸਾਫ ਮਿਲਣਾ ਚਾਹੀਦਾ, ਜਿਹੜੀ ਵੀ ਇਹ ਧਾਂਦਲੀ ਹੈਗੀ ਹੈ ਜੱਗ ਜ਼ਾਹਰ ਹੋਣੀ ਚਾਹੀਦੀ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ।
ਹਾਂ ਸੁਖਵਿੰਦਰ ਸਿੰਘ ਜੀ, ਤੁਸੀਂ ਤੁਹਾਡੇ ਪਿੰਡ ਦੀ panchayet sarpanch ਦੀ ਜਿਹੜੇ ਵਿਕਾਸ ਕਾਰਜ ਕੀਤੇ ਨੇ ਉਹਨਾਂ ਤੇ ਕਿੰਨਾ ਕੁ ਸੰਤੁਸ਼ਟ ਹੋ, ਕੀ ਕਹਿਣਾ ਚਾਹੁੰਦੇ ਹੋ?
ਜੀ ਸੰਤੁਸ਼ਟ ਵਾਲੀ ਗੱਲ ਤਾਂ ਜੀ ਚਲੋ ਠੀਕ, ਕੋਈ ਗੱਲ ਨਹੀਂ, ਤੇ ਜਿਹੜੀ ਅਸੀਂ ਆਰਟੀ ਪ੍ਰਾਪਤ ਕੀਤੀ ਹੈਗੀ ਉਹ ਤੋਂ ਹੀ ਪਤਾ ਲੱਗਦਾ ਸਰਪੰਚ ਨੇ ਵੀ ਆਪਾਂ ਕਿੰਨੇ ਕੁ ਸੰਤੁਸ਼ਟ ਆਂਗੇ। ਜਿਹੜੀ ਇਹਦੇ ਵਿੱਚ ਮੋਟਰ ਲੱਗੀ ਵੀ ਹੈਗੀ, ਠੀਕ ਹੈ ਜੀ, 2007 ਮਾਡਲ ਮੋਟਰ ਪੁਰਾਣੀ ਖਰੀਦ ਕੇ ਨਵੀਂ ਦਿਖਾਈ ਗਈ ਆ।
ਹਾਂਜੀ ਹਾਂਜੀ।
ਜਦੋਂ ਆਪਾਂ ਕੋਈ GST number bill ਲੈਂਦੇ ਹੈਗੇ ਤਾਂ ਪ੍ਰੋਪਰ ਆਪਾਂ ਨੂੰ ਉਹਦਾ ਮਾਡਲ ਨੰਬਰ, ਉਹਦਾ ਸੀਕੁਐਂਸ ਨੰਬਰ, ਠੀਕ ਹੈ ਜੀ, ਤੇ ਮਿਲਦਾਗਾ। ਪਰ ਜਿਹੜਾ ਇਹ ਬਿੱਲ ਹੈਗਾ 7.5 ਹਾਰਸ ਪਾਵਰ ਦੀ ਆ, ਬੀਡੀਪੀਓ ਸਾਹਿਬ ਵੀ ਦੇਖ ਕੇ ਗਏ ਨੇ ਮੌਕਾ ਤੇ, ਜਿਹੜੀ ਇਹ ਮੋਟਰ ਸਰਾਸਰ ਜਾਲੀ ਆ। ਤੇ ਸਾਡੀ ਤਾਂ ਇਹ ਸਰਕਾਰ ਵੱਲੋਂ ਇਹੀ ਆ ਵੀ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ ਤੇ ਨਾਲ ਪੈਸੇ ਦੀ ਰਿਕਵਰੀ ਕਰੀ ਜਾਵੇ।
ਠੀਕ ਹੈ ਜੀ। ਤੇ ਜਿਹੜਾ ਵੀ ਸਾਡੇ ਪੰਚਾਇਤ 'ਚ ਇੱਕ ਸਾਨੂੰ ਹੋਰ ਧਿਆਨ ਤੁਹਾਡੇ ਮੈਂ ਤਕਰੀਬਨ 15 ਲੱਖ ਰੁਪਏ ਦਾ ਮੁੱਦਾ ਹੈਗਾ ਉਹ ਜਿਹੜਾ ਤੁਹਾਡੇ ਧਿਆਨ 'ਚ ਲਿਆ ਰਿਹਾ ਮੈਂ।
ਹਾਂਜੀ ਹਾਂਜੀ
ਜਿਹੜੀਆਂ ਸਾਡੀਆਂ ਪੰਚਾਇਤੀ ਗਲੀਆਂ ਬਣੀਆਂ ਨੇਗੀਆਂ, ਉਹਨਾਂ ਵਿੱਚ ਤਕਰੀਬਨ ਸਾਰੀਆਂ 'ਚ ਜਿਹੜੀ ਲੇਬਰ ਲੱਗੀ ਹੈਗੀ, ਉਹ ਨਰੇਗਾ ਤੋਂ ਲਾਈ ਆ।
ਹਾਂਜੀ ਹਾਂਜੀ ਜੀ।
ਇਹ ਮੈਂ ਆਪਦੀ ਖੁਦ ਦੀ ਜ਼ਿੰਮੇਵਾਰੀ ਤੇ ਬਿਆਨ ਦੇ ਰਿਹਾ।
ਜੀ।
ਠੀਕ ਹੈ ਜੀ, ਵੀ ਜਿਹੜੀ ਉਹ ਲੇਬਰ ਲੱਗੀ ਆ, ਤੁਸੀਂ ਜੇ ਸਾਨੂੰ ਤੁਸੀਂ ਕ੍ਰਾਸ ਚੈੱਕ ਵੀ ਕਰ ਸਕਦੇ ਹੋ ਨਰੇਗਾ ਤੋਂ।
ਹਾਂਜੀ।
ਅਸੀਂ ਬੀਡੀਪੀਓ ਸਾਹਿਬ ਨੂੰ ਦੋ ਤਾਂ ਸਬੂਤ ਦੇ ਤੇ ਉਹਨਾਂ ਨੇ ਉਹਨਾਂ ਦੇ ਬਿਆਨ ਵੀ ਲੈ ਲਏ, ਉਹ ਮੰਨ ਵੀ ਗਏ ਬੰਦੇ ਵੀ ਹਾਂ ਅਸੀਂ ਨਰੇਗਾ ਅਧੀਨ ਕੰਮ ਕਰ ਰਹੇ ਸੀਗੇ, ਵੀ ਸਾਨੂੰ ਨਰੇਗਾ ਅਧੀਨ ਹੀ ਪੈਸੇ ਮਿਲੇ ਨੇ।
ਜੀ।
ਜਿੰਨੀਆਂ ਇਹ ਡਬਲ ਜਿਹੜੀ ਲੇਬਰ ਹੈਗੀ ਉਹ ਡਬਲ ਪਾਤੀ, ਘੁਮਾਤੀ ਲੇਬਰ ਇਹਨਾਂ ਨੇ। ਜਿਹੜੀ ਉਹ ਲੇਬਰ ਸੀਗੀ, ਉਹਦੇ ਵਿੱਚ ਕੀ ਸੀਗਾ, ਜਿਹੜੀ ਗਲੀਆਂ ਨਾਲੀਆਂ ਤੇ ਸੀਗੀ ਉਹ ਪੰਚਾਇਤੀ ਗ੍ਰਾਂਟ ਥਰੂ ਬਣੀਆਂ ਸਾਰੀਆਂ।
ਹਾਂਜੀ। ਸਮਝੀ।
ਤੇ ਜਿਹੜੀ ਲੇਬਰ ਸੀਗੀ ਉਹ ਇਹਨਾਂ ਨੇ ਨਰੇਗਾ ਤੋਂ ਕੰਮ ਕਰਾਇਆ। ਜਿਹੜੇ ਮਾਸਟਰ ਰੋਲ ਨੇਗੇ ਭਰੇ ਹੋਏ ਨੇਗੇ, ਤੇ ਇਹਦੇ ਵਿੱਚ ਜਿਹੜੇ ਮਾਸਟਰ ਰੋਲ ਭਰੇ ਹੋਏ ਨੇ ਇਹ ਜਾਲੀ ਬੰਦੇ ਦੇ ਨਾਮ ਨੇਗੇ।
ਹਾਂਜੀ
ਜਿਹੜੇ ਬੰਦੇ ਜੌਬਾਂ ਤੇ ਵੀ ਲੱਗੇ ਹੋਏ ਨੇਗੇ, ਕੋਈ ਕੰਮਕਾਰ ਕਰਦੇ ਨੇ, ਉਹਨਾਂ ਬੰਦਿਆਂ ਦੇ ਵੀ ਨਾਂ ਨੇਗੇ ਇਹਦੇ ਵਿੱਚ।
ਜੀ।
ਠੀਕ ਹੈ ਨਾ ਜੀ?
ਜੀ।
ਤੇ ਇਹ ਅਸੀਂ ਬੀਡੀਪੀਓ ਸਾਹਿਬ ਨੂੰ ਇਹ ਉਹਨਾਂ ਦੇ ਬੰਦਿਆਂ ਦੇ ਨਾਂ ਵੀ ਦਿੱਤੇ ਨੇਗੇ, ਉਹਨਾਂ ਨੂੰ ਨੋਟਿਸ ਵੀ ਨਿਕਲ ਨਿਕਲ ਚੁੱਕੇ ਨੇਗੇ ਤੇ ਬਣਦੀ ਕਾਰਵਾਈ ਚੱਲ ਰਹੀ ਹੈਗੀ। ਤੇ ਅਸੀਂ ਇਹ ਸਾਡਾ ਮਕਸਦ ਸੀਗਾ ਵੀ ਇੱਕ ਤਰ੍ਹਾਂ ਨਾਲ ਅਸੀਂ ਵੀ ਲੋਕਾਂ ਦੇ ਰੂਬਰੂ ਕਰੀਏ ਮੁੱਦਾ ਕੀ ਆ, ਸਾਡੇ ਪਿੰਡ 'ਚ ਕਿੰਨੇ ਕਿੰਨੇ ਲੱਖ ਦਾ ਗਬਨ ਹੋਇਆ। 15 ਲੱਖ ਦਾ ਗਬਨ ਤਾਂ ਗਲੀਆਂ ਨਾਲੀਆਂ 'ਚ ਆ ਜੀ। ਬਾਕੀ ਹਜੇ ਕੋਈ ਅਸੀਂ ਕੋਈ ਉਹ ਲੇਬਰ ਦਾ ਨਾਲੇ ਅਸੀਂ ਨਾ ਤਾਂ ਕੋਈ ਸੀਮੈਂਟ ਛੇੜਿਆ, ਨਾ ਕੋਈ ਬਜਰੀ ਛੇੜੀ ਆ ਹਜੇ ਤੱਕ। ਹਜੇ ਤਾਂ ਪਤਾ ਨਹੀਂ ਕੀ ਕੁਝ ਨਿਕਲਣਾ ਜੀ।
ਮਤਲਬ ਹਜੇ ਬਾਕੀ ਦਾ ਸਾਰਾ ਕੁਝ ਬਾਕੀ ਪਿਆ ਗਾ।
ਹਾਂਜੀ, ਹਜੇ ਮਿਹਨਤੀ ਹਜੇ ਐਮਬੀ ਅਸੀਂ ਚੈੱਕ ਨਹੀਂ ਕਰੀ, ਪੰਚਾਇਤ ਦੀ ਜਿਹੜੀ ਐਮਬੀ ਹੁੰਦੀ ਆ ਉਹ ਚੈੱਕ ਨਹੀਂ ਕਰੀ ਹਜੇ ਤਾਂ। ਸਾਨੂੰ ਜਿਹੜੀ ਉੱਪਰੋਂ ਉੱਪਰੋਂ ਮਿਲਿਆ ਡਾਟਾ ਉਹਦੇ ਸੰਬੰਧ 'ਚ ਗੱਲ ਕਰ ਰਹੇ ਹਾਂ ਅਸੀਂ।
ਠੀਕ ਹੈ ਜੀ।
ਹਾਂਜੀ, ਧੰਨਵਾਦ ਜੀ।
ਹਾਂਜੀ, ਕੀ ਨਾਮ ਹੈ ਜੀ?
ਨਾਂ ਜਗਦੀਸ਼ ਸਿੰਘ।
ਹਾਂਜੀ ਜਗਦੀਸ਼ ਸਿੰਘ ਜੀ, ਤੁਸੀਂ ਇਸ ਵਾਰ ਪਿੰਡ ਨਾਈਵਾਲ ਦੀ ਜਿਹੜੀ ਪੰਚਾਇਤ ਦੇ ਵਿੱਚ ਪੰਚ ਤੁਸੀਂ ਸੀ ਜਾਂ ਕੌਣ ਸੀ?
ਮੇਰੇ ਘਰ ਦੇ ਪੰਚ ਸੀਗੇ ਤੇ ਉਹ ਪੰਚ ਰਹੇ ਨੇ।
ਜੀ। ਸੋ ਤੁਸੀਂ ਪੰਚਾਇਤ ਦੇ ਵਿੱਚ ਭਾਈਵਾਲ ਰਹੇ ਹੋ, ਸੋ ਸਰਪੰਚ ਵੱਲੋਂ ਤੁਹਾਡੇ ਨਾਲ ਜੋ ਵੀ ਉਹਨਾਂ ਦੇ ਕੰਮਕਾਰ ਕੀਤੇ ਨੇ ਉਹਨਾਂ ਦੇ ਵਿੱਚ ਤੁਹਾਡਾ ਕਿਵੇਂ ਰਿਹਾ, ਤੁਹਾਡੀ ਪੁੱਛਗਿੱਛ ਕਿਵੇਂ ਰਹੀ, ਕਿਸ ਤਰ੍ਹਾਂ ਦਾ ਬਿਹੇਵ ਰਿਹਾ ਤੁਹਾਡੇ ਨਾਲ?
ਦੇਖੋ ਜੀ, ਜਦੋਂ ਪੰਚਾਇਤਾਂ ਬਣੀਆਂ ਨੇ ਇੱਕ ਸਾਲ ਤੋਂ ਬਾਅਦ ਸਾਡਾ ਥੋੜਾ ਜਿਹਾ ਕੋਈ ਆਪਸੀ ਵਖਰੇਵਾਂ ਇਹਨਾਂ ਨਾਲ ਹੋ ਗਿਆ ਸੀ ਕੰਮਾਂ ਕਾਰਾਂ ਪ੍ਰਤੀ।
ਜੀ। ਜੀ। ਜੀ।
ਉਹਦੇ ਵਿੱਚ ਅਸੀਂ ਪੰਜ ਪੰਚ ਸੀਗੇ ਬਿੱਕਰ ਸਿੰਘ ਸੀ, ਬੇਅੰਤ ਸਿੰਘ, ਇੱਕ ਮਨਜੀਤ ਕੌਰ ਆ ਪਤਾ ਨਹੀਂ ਉਹਦੇ ਜਗਸੀਰ ਦੇ ਘਰ ਵਾਲੀ, ਇੱਕ ਮੇਰੇ ਘਰ।
ਜੀ।
ਇਸ ਕਰਕੇ ਅਸੀਂ ਉਹ ਜਿਹੜਾ ਸੀ ਅਸੀਂ ਡੀਡੀਪੀਓ ਨੂੰ ਵੀ ਦਿੱਤਾ, ਬੀਡੀਓ ਨੂੰ ਦਿੱਤਾ, ਤੇ ਉਸ ਤੋਂ ਬਾਅਦ ਇਹਨਾਂ ਨੇ ਸਾਨੂੰ ਕਿਸੇ ਮਤੇ 'ਚ ਕਿਸੇ ਕੰਮ 'ਚ ਸਾਥੋਂ ਕੋਈ ਪੁੱਛਗਿੱਛ ਨਹੀਂ ਕੀਤੀ ਗਈ।
ਸੋ ਜਗਦੀਸ਼ ਸਿੰਘ ਜੀ, ਜਿਹੜੀ ਸਰਪੰਚ ਵੱਲੋਂ ਜਿਹੜੇ ਕੰਮ ਕੀਤੇ ਨੇ ਜਾਂ ਵਿਕਾਸ ਕੀਤਾਗਾ, ਇਹ ਸਾਰੇ ਕੀਤੇ ਹੋਏ ਕੰਮਕਾਰ ਤੁਹਾਡੇ ਧਿਆਨ 'ਚ ਨੇ?
ਨਹੀਂ ਜੀ, ਸਾਨੂੰ ਕਿਸੇ ਵੀ ਜਾਣੀ ਕੋਈ ਮਤਾ ਪਾਉਣਾ ਜੋ ਕੰਮ ਕਰਨਾ ਸਾਡੀ ਕੋਈ ਪੁੱਛਗਿੱਛ ਨਹੀਂ ਹੋਈ, ਨਾ ਸਾਨੂੰ ਬੁਲਾਇਆ ਗਿਆ।
ਕਿੰਨੇ ਮੈਂਬਰਾਂ ਨੇ?
ਠੀਕ ਹੈ ਜੀ, ਅਸੀਂ 4 ਮੈਂਬਰ ਤਾਂ ਅਸੀਂ ਰਹੇ ਹਾਂ ਜੀ।
ਚਾਰ ਮੈਂਬਰਾਂ ਨੂੰ।
ਉਹਨਾਂ ਨੂੰ ਵੀ ਨਹੀਂ ਪੁੱਛਿਆ ਗਿਆ ਜੀ?
ਨਹੀਂ, ਮੇਰਾ ਖਿਆਲ ਸ਼ਾਇਦ ਉਹਨਾਂ ਨੂੰ ਮੈਂ ਕਹਿ ਨਹੀਂ ਸਕਦਾ, ਪਰ ਮੈਂ ਆਪ ਦੀ ਕਹਿ ਸਕਦਾ ਵੀ ਸਾਨੂੰ ਤਾਂ ਕਦੇ ਇਸ ਚੀਜ਼ 'ਚ ਕਦੇ ਪੁੱਛਿਆ ਨਹੀਂ। ਕਿਤੇ ਮਤੇ 'ਚ, ਕਿਸੇ ਮੀਟਿੰਗ 'ਚ, ਉਹਦੇ ਵਿੱਚ ਸਾਨੂੰ ਨਹੀਂ ਸੱਦਿਆ ਗਿਆ।
ਸੋ ਆਰਟੀਆਈ ਰਾਹੀਂ ਇੱਕ ਜਿਹੜਾ ਖੁਲਾਸਾ ਹੋਇਆਗਾ, ਬੜੇ ਉਹਦੇ ਗਬਨ ਦੇ ਜਿਹੜੇ ਤੱਥ ਸਾਹਮਣੇ ਆਏ ਆ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਉਹ ਤਾਂ ਜੀ ਜੋ ਉਸਨੇ ਕੀਤਾ ਹੈ, ਜੋ ਆਰਟੀਆਈ ਰਾਹੀਂ ਆਇਆ ਹੈ, ਉਸਨੇ ਗਬਨ ਕਰਿਆ ਹੈ, ਉਹ ਤਾਂ ਹੁਣ ਸਭ ਦੇ ਸਾਹਮਣੇ ਹੀ ਆ ਜੀ, ਨਗਰ ਦੇ ਸਾਹਮਣੇ ਆ। ਉਹ ਤਾਂ ਜੋ ਬੰਦਾ ਕਰਦਾ, ਚਲੋ ਉਹ ਤਾਂ ਉਹ ਦੱਸੂ ਵੀ ਹਾਂ ਇਹ ਕੀ ਕਰਿਆ ਮੈਂ, ਕੀ ਨਾ ਕਰਿਆ, ਜਾਂ ਗੌਰਮੈਂਟ ਪੁੱਛੂ ਉਸ ਨੂੰ।
ਜੀ ਜੀ।
ਠੀਕ ਹੈ ਜੀ, ਇਸ ਬਾਰੇ ਆਪਾਂ ਨੂੰ ਕੋਈ ਗ੍ਰਾਂਟ ਦਾ ਪਤਾ ਨਹੀਂ ਵੀ ਕਿੰਨੀ ਆਈ ਹੈ, ਕਿੰਨੀ ਲਾਈ ਹੈ ਜਾਂ ਕਿੱਥੇ ਲੱਗੀ ਹੈ, ਆਪਾਂ ਨੂੰ ਕੋਈ ਉਹਦੇ ਬਾਰੇ।
ਇੱਧਰ ਇੱਧਰ ਕਰੋ। ਸੂਰਜ ਪੈਂਦਾ ਜੀ, ਇੱਥੇ ਲਾ ਲਓ, ਇੱਥੇ ਲਾ ਲਓ ਬਾਈ, ਇੱਕ ਸਾਹਮਣੇ ਖੜਾ ਲਓ। ਉਹ ਸੂਰਜ ਨਹੀਂ ਆਪਣੀ ਫੋਟੋ ਵਿੱਚ ਆਉਂਦੀ ਸੀ। ਇੱਥੇ ਲਾ ਲਓ ਤੁਸੀਂ, ਉੱਧਰ ਮੂੰਹ ਕਰੋ। ਸਟਾਰਟ ਜੀ। ਜੇ ਮੈਂ ਸਮਝਾਉਂਗਾ ਜੀ ਤਾਂ ਫਿਰ ਤੁਸੀਂ। ਹਾਂਜੀ, ਕੀ ਨਾਮ ਹੈ ਜੀ?
ਨਾਮ ਮੇਰਾ ਦਰਸ਼ਨ ਸਿੰਘ ਹੈ ਜੀ।
ਹਾਂਜੀ, ਸੋ ਦਰਸ਼ਨ ਸਿੰਘ ਜੀ, ਆਹ ਜਿਹੜੀ ਫੋਟੋ ਹੈ ਤੁਸੀਂ ਗਲੀ ਦੇ ਵਿੱਚ।
ਹਾਂਜੀ।
ਹਾਂਜੀ ਸਰ, ਪਿੰਡ ਨਾਈਵਾਲ ਦੇ ਜਿਹੜੇ ਸਰਪੰਚ ਜਾਂ ਪੰਚਾਇਤ ਵੱਲੋਂ ਜੋ ਵੀ ਵਿਕਾਸ ਕਾਰਜ ਕੀਤੇ ਨੇ, ਪਿੰਡ ਦੇ ਲੋਕਾਂ ਵੱਲੋਂ ਉਹਨਾਂ ਦੇ ਵਿਚਕਾਰ ਜਿਹੜੇ ਉਹਨਾਂ ਤੇ ਬੜੇ ਗੰਭੀਰ ਦੋਸ਼ ਹੈ ਜਿਹੜੇ ਘਪਲੇ ਕਰਨ ਦੇ ਲਗਾਏ ਗਏ ਨੇ, ਜਿਨ੍ਹਾਂ ਦੀ ਜਾਂਚ ਪੜਤਾਲ ਤੁਸੀਂ ਵੀ ਮੌਕੇ ਤੇ ਗਏ ਸੀਗੇ ਜੀ। ਸੋ ਇਸ ਬਾਬਤ ਕੀ ਕਹਿਣਾ ਚਾਹੁੰਦੇ ਜੀ?
ਹਾਂਜੀ, ਮੈਨੂੰ ਦੋ ਦਰਖਾਸਤਾਂ ਪ੍ਰਾਪਤ ਹੋਈਆਂ। ਜਿਹੜਾ ਸਾਬਕਾ ਸਰਪੰਚ ਨੇ, ਹੁਣ ਤਾਂ ਸਭ ਪੰਚਾਇਤਾਂ ਭੰਗ ਹੋ ਗਈਆਂ, ਜਿਹੜੇ ਰੀਸੈਂਟਲੀ ਜਿਹੜੀ ਪੰਚਾਇਤ ਸੀਗੀ, ਦੋ ਸ਼ਿਕਾਇਤਾਂ ਇੱਕ ਨਰੇਗਾ ਦੇ ਵਿੱਚ ਉਹਨਾਂ ਨੇ ਲਿਖਿਆ ਵੀ ਕੁਝ ਊਣਤਾਈਆਂ ਦੀਆਂ ਵਿੱਚ ਉਹਨਾਂ ਨੇ ਲਿਖਿਆ, ਦੋਸ਼ ਲਾਇਆ, ਤੇ ਕੁਝ ਦੇ ਵਿੱਚ ਜਿਹੜਾ ਬਾਕੀ ਜਿਹੜਾ ਦੂਸਰੇ ਗ੍ਰਾਂਟ ਦੇ ਵਿੱਚ ਜੀ ਕੁਝ ਦੋ ਜਿਹੜੇ ਮੱਦਾਂ ਦਾ ਮੈਂ ਮੌਕਾ ਦੇਖ ਲਿਆ। ਬਾਕੀ ਮੈਂ ਜਿਹੜੀ ਪੜਤਾਲ ਹੈ ਤੇ ਉਹ ਅਸੀਂ ਰੱਖੀ ਗਈ ਹੈ, 7 ਤਰੀਕ ਨੂੰ ਦੁਬਾਰਾ ਬੁਲਾਇਆ ਇਹਨਾਂ ਨੂੰ। ਜਿਹੜੇ ਸਰਪੰਚ ਤੇ ਜਿਹੜੀ ਸ਼ਿਕਾਇਤ ਕਰਤੇ ਧਿਰਾਂ ਦੋਨਾਂ ਨੂੰ ਬੁਲਾਇਆ ਜਾਊਗਾ। ਜੋ ਵੀ ਔਨ ਮੈਰਿਟ ਸਾਹਮਣੇ ਆਊਗਾ, ਉਹਦੀ ਬਣਦੀ ਕਾਰਵਾਈ ਅਮਲ ਲਿਆਂਦੀ ਜਾਊਗੀ। ਕਿਸੇ ਨੂੰ ਜੇ ਕੋਈ ਦੋਸ਼ੀ ਪਾਇਆ ਗਿਆ, ਬਖਸ਼ਿਆ ਨਹੀਂ ਜਾਊਗਾ।
ਸੋ ਕੁਝ ਦਿਨ ਪਹਿਲਾਂ ਜੀ ਆਪ ਜੀ ਨੂੰ ਉੱਥੇ ਮੌਕੇ ਤੇ ਵੀ ਦਿਖਾਇਆ ਗਿਆ ਸੀ?
ਹਾਂ, ਦਿਖਾਇਆ ਗਿਆ। ਉਹ ਤੇ ਮੋਟਰ ਦੀ ਸੀਗੀ ਜੀ। ਮੋਟਰ ਉਹ ਜਿਹੜੀ ਔਨ ਰਿਕਾਰਡ ਹੈ, ਜਿਹੜੀ ਉਹਨੇ ਤੁਹਾਨੂੰ ਪੇਸ਼ ਕੀਤੀ ਹੈ ਸ਼ਿਕਾਇਤਕਰਤਾ ਨੇ, ਉਹ ਵੱਧ ਪਾਵਰ ਦੀ ਹੈ, ਮੌਕੇ ਤੇ ਘੱਟ ਪਾਵਰ ਦੀ ਹੈ। ਮੈਂ ਰਿਕਾਰਡ ਵਾਚੂੰਗਾ, ਜੇ ਬਾਕੀ ਰਿਕਾਰਡ ਦੇ ਵਿੱਚ ਉਹ ਜੋ ਸ਼ਿਕਾਇਤ 'ਚ ਲਿਖਿਆ ਹੋਇਆ ਤਾਂ ਉਹਦੀ ਬਣਦੀ ਕਾਰਵਾਈ ਅਮਲ 'ਚ ਲਿਆਵਾਂਗੇ ਜੀ। ਇੱਕ ਉਹਨਾਂ ਨੇ ਮੈਨੂੰ ਗਲੀ ਦਿਖਾਈ ਸੀਗੀ, ਗਲੀ ਦੇ ਵਿੱਚ ਇਹ ਪਾਇਆ ਗਿਆ ਸੀ ਵੀ ਜਿਹੜੀ ਉੱਥੇ ਜਿਹੜੀ ਲੇਬਰ ਹੈ ਉਹ ਨਰੇਗਾ ਨੇ ਕੰਮ ਕੀਤਾ, ਬਟ ਵੀ ਜਿਹੜਾ ਉਹਦਾ ਖਰਚਾ ਬੁੱਕ ਕੀਤਾ ਗਿਆ ਗ੍ਰਾਂਟ ਹੈੱਡ 'ਚ। ਉਹ ਪੜਤਾਲ ਦਾ ਵਿਸ਼ਾ, ਪੜਤਾਲ ਦੇ ਸਾਹਮਣੇ ਜੋ ਬਾਕੀ ਉਸ ਚੀਜ਼ ਸਾਹਮਣੇ ਆ ਗਈ ਤੇ ਉਹ ਜਾਅਲੀ ਪਾਇਆ ਗਿਆ ਤਾਂ ਉਹਦੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
Thank you. ਹਾਂਜੀ ਹਾਂਜੀ, ਕੀ ਨਾਮ ਹੈ ਜੀ?
ਸੁਖਮਣੀ ਹੈ ਜੀ ਮੇਰਾ ਨਾਮ।
ਹਾਂ ਸੁਖਮਨੀ, ਉਹ ਕੀ ਮਾਮਲਾ ਗਾ ਸਰਪੰਚ ਵੱਲੋਂ ਤੁਹਾਡੇ ਅਕਾਊਂਟ 'ਚ ਪੈਸੇ ਪਾ ਕੇ ਫਿਰ ਵਾਪਸ ਲੈ ਲੈਣ ਦਾ, ਸੋ ਕੀ ਮਾਮਲਾ ਸੀ ਇਹ?
ਇਹ ਜੀ ਕਹਿ ਰਹੇ ਸੀ ਸਾਨੂੰ ਕਿ ਵੀ ਆਪਣੀ ਜਿਹੜੀ ਛੱਪੜ ਵਾਲੀ ਮੋਟਰ ਆ ਉਹ ਖਰਾਬ ਹੋ ਗਈ, ਵੀ ਇਹ ਸਾਰਿਆਂ ਦੇ ਅਕਾਊਂਟ ਦੇ ਵਿੱਚ ਹੀ ਆਇਆ, ਸਾਡੇ ਇਕੱਲੇ ਸਾਡੇ ਅਕਾਊਂਟ 'ਚ ਨਹੀਂ ਆਏ, ਸਾਰਿਆਂ ਦੇ ਅਕਾਊਂਟ 'ਚ ਆਈ ਸੀ। ਪਤਾ ਨਹੀਂ 1000 ਸੀ ਕਿ 1500 ਰੁਪਏ ਸੀ, ਕੁਛ ਇਦਾਂ ਦੇ ਸੀ, ਮੇਰੇ ਕੁਝ ਯਾਦ ਨਹੀਂ ਹੈਗਾ ਤੇ ਉਹ ਮਤਲਬ ਕਿ ਵਾਪਸੀ ਲੈ ਗਏ ਆ ਸਾਰੇ ਤੋਂ ਹੀ।
ਜੀ।
ਅੱਛਾ, ਤੁਹਾਡੇ ਅਕਾਊਂਟ ਵਿੱਚ ਕਿਵੇਂ ਆਏ? ਤੁਸੀਂ ਕੰਮ ਕੀਤਾ?
ਨਹੀਂ ਸਰ, ਮੇਰੇ ਮਾਤਾ ਦੇ ਅਕਾਊਂਟ ਦੇ ਵਿੱਚ ਆਏ ਸੀਗੇ।
ਜੀ।
ਤੇ ਉਹ ਫਿਰ ਮੈਨੂੰ ਫੋਨ ਕਰਿਆ ਸੀ ਵੀ ਇੱਦਾਂ ਕਰਕੇ ਤੁਹਾਡੇ ਅਕਾਊਂਟ ਦੇ ਵਿੱਚ ਪੈਸੇ ਆਏ ਆ।
ਜੀ।
ਤੇ ਵੀ ਉਹ ਆਪਣੀ ਮੋਟਰ ਖਰਾਬ ਹੋ ਗਈ, ਉਹਦੇ ਥਰੂ ਮਤਲਬ ਕਿ ਇਹਨਾਂ ਨੇ ਉਹ ਕਰੇ ਸੀਗੇ।
ਜੀ, ਹੋਰ ਕਿੰਨੇ ਕੁ ਦੇ ਅਕਾਊਂਟ ਦੇ ਵਿੱਚ ਆਏ ਸੀ?
ਇਹਦੀ ਜਿੰਨੇ ਨਰੇਗਾ ਵਾਲੇ ਸੀਗੇ ਸਾਰਿਆਂ ਦੇ ਅਕਾਊਂਟ ਦੇ ਵਿੱਚ ਹੀ ਆਏ ਹੈਗੇ।
ਅੱਛਾ।
ਹਾਂ।
ਤੇ ਬਾਅਦ ਦੇ ਵਿੱਚ ਵਾਪਸ ਮੁੜਵਾ ਲਏ?
ਹਾਂਜੀ, ਇੱਕ ਵਾਰ ਮਤਲਬ ਇਹਨਾਂ ਨੇ ਇਹੀ ਗੱਲ ਕਹਿ ਕੇ ਮਤਲਬ ਸਾਰਿਆਂ ਦੇ ਅਕਾਊਂਟ ਦੇ ਵਿੱਚ ਪਵਾਏ ਸੀਗੇ ਵੀ ਮੋਟਰ ਖਰਾਬ ਹੋ ਗਈ, ਵੀ ਤੁਹਾਡੇ ਸਾਰਿਆਂ ਦੇ ਅਕਾਊਂਟ ਦੇ ਵਿੱਚ ਹੀ ਆਇਆ, ਸਾਰੇ ਮਤਲਬ ਜੋ ਵੀ ਨਰੇਗਾ ਵਾਲੇ ਸੀਗੇ ਉਹਨਾਂ ਦੇ ਅਕਾਊਂਟ ਦੇ ਵਿੱਚ ਆਏ ਹੋਏ ਆ ਪੈਸੇ।
ਹਾਂਜੀ, ਕੀ ਨਾਮ ਹੈ ਜੀ?
ਦਰਸ਼ਨ ਕੁਮਾਰ।
ਹਾਂਜੀ ਦਰਸ਼ਨ ਕੁਮਾਰ ਜੀ, ਤੁਸੀਂ ਜਦੋਂ ਪੰਚਾਇਤ ਵੱਲੋਂ ਕੰਮ ਕਰਵਾਇਆ ਗਿਆ ਸੀ ਸਰਪੰਚ ਸਾਹਿਬ ਵੱਲੋਂ, ਸੋ ਕਿੰਨੇ ਦਿਨ ਕੰਮ ਕੀਤਾ ਸੀ ਤੁਸੀਂ?
22 ਦਿਨ ਕੰਮ ਕਰੇ।
ਕਿੱਥੇ ਕੀਤਾ ਸੀਗਾ ਜੀ?
ਗਲੀ ਪੱਕੀ ਕਰੇ ਜਲਾਲ ਦੀ ਵਾਲਾਂ ਦੀ।
ਜੀ।
ਤੇ ਇੱਕ ਭੂੰਦੜੀ ਵਾਲਾਂ ਦੀ।
ਜੀ।
ਇੱਕ ਭੱਟੀਆਂ ਦੀ।
ਉਹਨਾਂ ਦੇ ਪੈਸੇ ਮਿਲ ਗਏ ਜੀ?
ਮਿਲ ਗਏ ਆਪਾਂ।
ਸੋ ਤੁਸੀਂ ਕਹਿੰਦੇ ਹੋ ਵੀ 22 ਦਿਨ ਲੱਗਿਆ, ਪਰ ਸਰਪੰਚ ਸਾਹਿਬ ਵੱਲੋਂ ਆਪਣੇ ਰਿਕਾਰਡ ਦੇ ਵਿੱਚ 53 ਦਿਨ ਦਿਖਾਏ ਗਏ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹਦੇ ਬਾਰੇ ਆਪਾਂ ਨੂੰ ਤਾਂ ਕੀ ਪਤਾ ਫਿਰ।
ਜੀ।
ਆਪਾਂ ਨੂੰ ਕੋਈ ਪਤਾ ਨਹੀਂ ਉਹਦੇ ਬਾਰੇ।
ਤੁਹਾਨੂੰ ਮਤਲਬ ਕਿ 53 ਦਿਨਾਂ ਦੀ ਪੇਮੈਂਟ ਮਿਲੀ ਹੈ ਜਾਂ 22 ਦੀ?
22 ਦੀ ਮਿਲੀ।
ਤੁਸੀਂ ਕਿਤੇ ਸਾਈਨ ਤਾਂ ਨਹੀਂ ਕਰੇ? ਜੀ।
ਮੈਂ ਤਾਂ ਸਾਈਨ ਉੱਥੇ ਹੀ ਕਰਕੇ ਆਇਆ ਬੀਡੀਓ ਦਫ਼ਤਰ 'ਚ, ਹੋਰ ਤਾਂ ਕਰੇ ਨਹੀਂ, ਹੋਰ ਨਹੀਂ ਕਰੇ ਕਦੇ।
ਸੋ ਸਰਪੰਚ ਸਾਹਿਬ ਵੱਲੋਂ ਇਦਾਂ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ ਇਸ ਗੱਲ ਤੇ?
ਉਹ ਹੋਰ ਤਾਂ ਮੈਂ ਕੀ ਕਹਿਣਾ, ਬਸ ਆਪਾਂ ਤਾਂ ਆਪਦੇ 22 ਦਿਨਾਂ ਦੇ ਪੈਸੇ ਮਿਲ ਗਏ, ਹੋਰ ਆਪਾਂ ਕੀ ਕਹਿਣਾ।
ਓਕੇ। ਹਾਂਜੀ, ਕੀ ਨਾਮ ਹੈ ਜੀ?
ਕਰਮਵੀਰ ਜੀ।
ਹਾਂ ਕਰਮਵੀਰ ਜੀ, ਤੁਸੀਂ ਨਰੇਗਾ ਦੇ ਵਿੱਚ ਕੰਮ ਕੀਤਾ ਸੀ?
ਹਾਂਜੀ ਹਾਂਜੀ।
ਹਾਂ, ਤੁਸੀਂ ਕਹਿ ਰਹੇ ਹੋ ਵੀ ਮੈਨੂੰ ਪੈਸੇ ਨਹੀਂ ਮਿਲੇ, ਕੀ ਕਹਿਣਾ ਚਾਹੁੰਦੇ ਹੋ? ਪੂਰੀ ਜਾਣਕਾਰੀ ਦਿਓ, ਕਦੋਂ ਕਦੋਂ ਕੰਮ ਕੀਤਾ ਸੀ ਤੇ ਕਿੰਨੇ ਪੈਸੇ ਮਿਲ ਗਏ?
ਇਹ ਜੀ ਚਾਰ ਕੁ ਦਿਹਾੜੀਆਂ ਤੇ ਇੱਥੇ ਧਰਮਸ਼ਾਲਾ ਚ ਲਾਈਆਂ ਸੀਗੀਆਂ ਜੀ।
ਜੀ।
ਠੀਕ ਹੈ ਜੀ, ਉਹਦੇ ਮੈਨੂੰ 1200 ਰੁਪਇਆ ਪਾਤਾ। ਜਿਹੜੇ ਤਿੰਨ ਸੜਕ ਤੇ ਲਾਈਆਂ ਸੀ ਉਹ ਵੀ ਖਤਮ ਕਰਤੀਆਂ, ਜਿਹੜੀਆਂ ਚਾਰ ਸੂਏ ਤੇ ਲਾਈਆਂ ਸੀ ਉਹ ਵੀ ਕਹਿੰਦੇ ਸਾਨੂੰ ਪਤਾ ਨਹੀਂਗਾ। ਵੀ ਜਦੋਂ ਇਹਨਾਂ ਨੂੰ ਨਹੀਂ ਪਤਾ ਫਿਰ ਹੋਰ ਦੱਸ ਕਿਹਨੂੰ ਪਤਾ ਹੈਗਾ? ਕੰਮ ਤਾਂ ਇਹੀ ਕਰਾਉਂਦੇ ਨੇ।
ਹਾਂਜੀ ਰਣਵੀਰ ਸਿੰਘ ਜੀ, ਫਿਰ ਤੁਹਾਨੂੰ ਪੈਸੇ ਮਿਲ ਗਏ ਸੀਗੇ ਜੋ ਨਰੇਗਾ 'ਚ ਕੰਮ ਕੀਤਾ?
ਨਹੀਂ ਜੀ, ਚਾਰ ਕਦੇ ਮਿਲੇ, ਬਾਕੀ ਰਹਿ ਗਏ ਜੀ।
ਅੱਛਾ।
ਬਾਕੀ ਮੇਰੀਆਂ 7 ਦਿਹਾੜੀਆਂ ਨੇ ਜੀ, ਦੇਖੋ ਦਿੰਦੇ।
ਕਿੰਨਾ ਟਾਈਮ ਹੋਇਆ ਕੰਮ ਕੀਤੇ ਨੂੰ?
ਸਾਲ ਹੀ ਹੋਇਆ ਜੀ।
ਜੀ, ਤੁਸੀਂ ਫਿਰ ਸਰਪੰਚ ਕੋਲ ਗਏ ਨਹੀਂ ਪੈਸੇ ਲੈਣ, ਕੀ ਕਹਿੰਦੇ ਉਹ?
ਉਹ ਉਹਦਾ ਕਹਿੰਦਾ ਮੈਂ ਬੇਦਾਵਾ ਲਿਖਾ ਦੂੰ ਤੈਨੂੰ ਘਰੋਂ। ਲੈ, ਕੌਣ ਲਿਖਾਉਂਦਾ ਹੁੰਦਾ ਘਰੋਂ ਬੇਦਾਵਾ?
ਕੌਣ, ਤੁਹਾਨੂੰ?
ਹਾਂ।
ਤੁਸੀਂ ਸਰਪੰਚ ਦੇ ਘਰੇ ਰਹਿੰਦੇ ਹੋ?
ਨਾ ਜੀ, ਘਰੇ ਤਾਂ ਮੈਂ ਆਪਦੇ ਰਹਿਣਾ।
ਹਾਂਜੀ।
ਥੋੜੀ ਜਿਹੀ ਹੋ ਗਈ ਜੀ ਸਾਡੇ ਮਾਂ ਪੁੱਤਾਂ ਦੀ ਆਪਸ ਵਿੱਚ ਹੀ, ਮੈਂ ਉਹਦੇ ਕੋਲੇ ਵਗ ਗਿਆ।
ਅੱਛਾ।
ਉਹ ਕਹਿੰਦਾ ਤੇਰੇ ਮਾਂ ਪਿਓ ਨੂੰ ਕਹਿ ਕੇ ਕਹਿੰਦਾ ਮੈਂ ਬੇਦਾਵਾ ਲਿਖਾ ਦੂੰ, ਆਹ ਦੇਖ ਲਓ, ਫੜ ਲਓ ਪੂਛ। ਬੇਦਾਵਾ ਕੌਣ ਲਿਖਾਉਂਦਾ ਹੁੰਦਾ ਆਪਦੇ ਘਰ ਦੇ ਮੈਂਬਰ ਨੂੰ? ਹੁਣ ਮਾਂ ਤੇ ਮੈਂ ਹੀ ਆ, ਦੋਨੇ ਆ ਅਸੀਂ। ਉਹ ਵਿਚਾਰੀ ਮੈਨੂੰ ਕਿਵੇਂ ਬੇਦਾਵਾ ਲਿਖਾ ਦੂੰ? ਆਇਆ ਜੀ।
ਹੁਣ ਕੀ ਕਹਿਣਾ ਚਾਹੁੰਦੇ ਤੁਸੀਂ?
ਬਸ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ, ਪੈਸੇ ਆ ਜਾਣ ਮੇਰੇ। ਹਾਂ, ਜਿਹੜੇ ਹੋਰ ਕਿਸੇ ਚਾਰ ਭਾਈਆਂ ਦੇ ਨੇ ਉਹਦੇ ਵੀ ਭੇਜੋ, ਠੀਕ ਹੈ ਨਾ? ਕੰਮ ਕਰੇ ਤਾਂ ਫੇਰ ਹੀ ਸਵਾਦ ਆ ਜੀ। ਹਾਂਜੀ।
ਓਕੇ।
ਹਾਂਜੀ, ਕੀ ਨਾਮ ਹੈ ਜੀ?
ਅਮਰ ਦਰਸ਼ਨ ਸਿੰਘ ਹੈ ਜੀ।
ਹਾਂਜੀ ਦਰਸ਼ਨ ਸਿੰਘ ਜੀ, ਆਹ ਜਿਹੜੀ ਫੋਟੋ ਜੀ ਤੁਸੀਂ ਇਸ ਦੇ ਵਿੱਚ ਤੁਸੀਂ ਕੰਮ ਕਰ ਰਹੇ ਹੋ, ਗਲੀ ਦੇ ਵਿੱਚ ਇੱਟਾਂ ਪਾ ਰਹੇ ਹੋ, ਕਿੱਥੇ ਪਾ ਰਹੇ ਸੀ?
ਹਾਂਜੀ ਹਾਂਜੀ ਇਹ ਮੱਖਣ ਕੀ ਬੀਜ ਹੈ ਇਹਦਾ।
ਜੀ। ਸੋ ਉਸੇ ਦਿਨ ਦੀ ਹੀ ਤੁਹਾਡੀ ਇਹ ਜਿਹੜੀ ਫੋਟੋ ਦੋਨੋਂ ਹੀ ਹੈ ਜਿਹੜੀਆਂ ਇੱਕੋ ਹੀ ਤਰੀਕ ਦੀਆਂ ਨੇ, 20 ਅਪ੍ਰੈਲ 2023 ਨੂੰ ਤੁਹਾਨੂੰ ਦਿਖਾਇਆ, ਤੁਹਾਡੀ ਜਿਹੜੀ ਹਾਜ਼ਰੀ ਨਰੇਗਾ ਦੇ ਵਿੱਚ ਪਾਈ ਗਈ ਹੈ ਵੀ ਤੁਸੀਂ ਕੰਮ ਕਰਦੇ ਹੋ, ਕਿਸੇ ਮਤਲਬ ਬੂਟਿਆਂ ਨੂੰ ਪਾਣੀ ਪਾ ਰਹੇ ਹੋ, ਉੱਥੇ ਦਿਖਾਈ ਗਿਆ ਬੂਟੇ ਲਗਾਉਣ ਦੇ ਉਸ ਦੇ ਵਿੱਚ। ਸੋ ਤੁਸੀਂ ਕੰਮ ਕਿੱਥੇ ਕਰਦੇ ਸੀ?
ਇਹਨੇ ਮੱਖਣ ਕੀ ਬੀਜ ਜੀ।
ਜੀ।
ਮੱਖਣ ਕੀ ਬੀਜ।
ਤੁਸੀਂ ਦੋ ਥਾਵੇਂ ਦਿਖਾਏ ਗਏ ਜੀ।
ਹਾਂਜੀ ਹਾਂਜੀ।
ਇੱਕ ਪਾਸੇ ਤਾਂ ਤੁਸੀਂ ਉਸੇ ਤਰੀਕ ਨੂੰ 20 ਅਪ੍ਰੈਲ 2023 ਨੂੰ ਤੁਸੀਂ ਜਿਹੜੀ ਨਰੇਗਾ ਦੇ ਵਿੱਚ ਤੁਹਾਡੀ ਜਿਹੜੀ ਹਾਜ਼ਰੀ ਪਾਈ ਗਈ ਹੈ, ਇਹ ਦਿਖਾਈ ਗਈ ਹੈ ਵੀ ਤੁਸੀਂ ਸੜਕ ਤੇ ਵੀ ਕੰਮ ਕਰ ਰਹੇ ਹੋ, ਤੇ ਉਸੇ ਦਿਨ ਹੀ ਤੁਸੀਂ ਇੱਕ ਗਲੀ ਦੇ ਵਿੱਚ ਇੰਟਰਲੋਕ ਟਾਇਲ ਚਿਣ ਰਹੇ ਹੋ। ਦੋਨਾਂ 'ਚ ਤੁਸੀਂ ਕਿੱਥੇ ਹਾਜ਼ਰ ਸੀ?
ਰੁਪਏ ਕੀ ਬੀਜ।
ਜੀ ਜੀ।
ਹਾਂ, ਰੁਪਏ ਕੀ ਬੀਜ ਜੀ।
ਮਤਲਬ ਵੀ ਜਿੱਥੇ ਤੁਹਾਡੀ ਜੀ ਜੀ।
ਮੱਖਣ ਦੇ ਘਰ ਕੋਲੇ। ਹਾਂਜੀ।
ਮਤਲਬ ਬੂਟਿਆਂ ਨੂੰ ਪਾਣੀ ਨਹੀਂ ਸੀ ਉਸ ਦਿਨ ਪਾਉਂਦੇ?
ਹਾਂਜੀ।
ਜੀ।
ਨਾ ਜੀ, ਉਹ ਉਧਰ ਨਹੀਂ ਪਾਉਂਦੇ।
ਹਾਂਜੀ, ਕੀ ਨਾਮ ਹੈ ਜੀ?
ਰਾਜਵਿੰਦਰ ਸਿੰਘ ਹੈ ਜੀ।
ਹਾਂਜੀ ਰਾਜਵਿੰਦਰ ਸਿੰਘ ਜੀ, ਤੁਹਾਡੇ ਪਿੰਡ ਦੀ panchayet sarpanch ਸਾਹਿਬ ਵੱਲੋਂ ਜਿਹੜੇ ਪਿੰਡ ਦੇ ਵਿਕਾਸ ਕਾਰਜ ਕੀਤੇ ਨੇ, ਉਹਨਾਂ ਬਾਰੇ ਤੁਹਾਡੀ ਕੀ ਪ੍ਰਤੀਕਿਰਿਆ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਵਿਕਾਸ ਕਾਰਜ ਕਰਿਆ ਜੀ, ਉਹ 'ਚ ਧਾਂਦਲੀਆਂ ਬਹੁਤ ਕੀਤੀਆਂ ਨੇਗੀਆਂ। ਜਿਵੇਂ ਕਿ ਪਾਰਕ ਬਣਾਇਆ ਸੀਗਾ ਅੱਡੇ ਦੇ ਉੱਤੇ ਉਹਦੇ 'ਚ 1.75 ਲੱਖ ਰੁਪਏ ਦੇ ਕਰੀਬ ਅਸੀਂ ਆਪਦੇ ਕੋਲੋਂ ਇਕੱਠਾ ਕਰਕੇ, ਫੰਡ ਇਕੱਠਾ ਕਰਕੇ ਲਾਇਆ ਸੀ ਤੇ ਉਹਦੇ 'ਚ ਵੀ ਲੇਬਰ ਦਿਖਾਈ ਪਈ ਆ ਵੀ ਜੀ ਅਸੀਂ ਲੇਬਰ, ਪਰ ਜਦ ਕਿ ਕੰਮ ਅਸੀਂ ਆਪ ਕਰਿਆ, ਕਈਆਂ ਅਸੀਂ ਆਪ ਚਲਾਈਆਂ ਨੇਗੀਆਂ ਜਾਂ ਇੱਥੇ ਨਰੇਗਾ ਨੇ ਕੰਮ ਕਰਿਆ ਜੀ।
ਜੀ, ਜੀ। ਜੀ।
ਨਰੇਗਾ ਨੂੰ ਮੈਂ ਚਾਹ ਵੀ ਘਰੋਂ ਲਿਆ ਕੇ ਦਿੰਦਾ ਰਿਹਾ, ਰੋਟੀਆਂ ਵੀ ਖਵਾਈਆਂ ਨੇਗੀਆਂ। ਤੇ
ਤੁਸੀਂ ਕਹਿਣਾ ਚਾਹੁੰਦੇ ਸੀ ਕੁਛ ਮੋਟਰ ਦਾ ਮਸਲਾ ਕਹਿ ਰਹੇ ਸੀ ਤੁਸੀਂ ਵੀ ਮੋਟਰ ਪਾਈ ਹੋਰ ਹੈ ਤੇ ਦਿਖਾਈ ਹੋਰ ਕਿਹੜੀ ਹੈ,
ਜਿਹੜੀ ਆਪਾਂ ਗਲੀ 'ਚ ਖੜੇ ਆ ਜੀ, ਇਹ ਮੇਰੀ ਪੁਰਾਣੀ ਗਲੀ ਹੈ ਜਿੱਥੇ ਮੈਂ ਪਹਿਲਾਂ ਇੱਥੇ ਰਹਿੰਦਾ ਹੁੰਦਾ ਸੀ। ਇਹ ਨਾਲ ਹੀ ਮੇਰੇ ਚਾਚਾ ਜੀ ਦਾ ਘਰ ਹੈਗਾ ਤੇ ਇਹਨਾਂ ਨੇ ਸਿਫਾਰਸ਼ ਕੀਤੀ ਸੀ ਵੀ ਸਾਡੇ ਇੱਥੇ ਮੋਟਰ ਲਾ ਦਿਓ।
ਜੀ। ਜੀ।
ਚਲੋ ਮੇਰੇ ਨਾਲ ਲਿਹਾਜ਼ ਵੀ ਸੀ, ਵਧੀਆ ਸੀ, ਅਸੀਂ ਕਹਿ ਕੇ ਇੱਥੇ ਨੇ ਮੋਟਰ ਕਹਿੰਦਾ ਮੈਂ ਲਾ ਦਿੰਦਾ ਮੋਟਰ ਲਵਾਤੀ ਸੀਗੀ।
ਜੀ।
ਪਰ ਜਦੋਂ ਸਾਨੂੰ ਆ ਪਤਾ ਲੱਗਿਆ, ਕਹਿੰਦੇ ਵੀ RTI ਦੇ ਵਿੱਚ ਮੋਟਰ ਦਿਖਾਈ ਕੋਈ ਹੋਰ ਪਈ ਆ ਤੇ ਪਾਈ ਕੋਈ ਹੋਰ ਪਈ ਆ। ਜੇ ਪਾਈ ਦੀ ਗੱਲ ਕਰੀਏ ਤਾਂ ਆਹ ਕੰਪਨੀ ਦੀ ਮੋਟਰ ਹੈ ਜਿਸ 'ਚ ਪਾਈ ਹੋਈ ਆ ਜੀ।
ਜੀ।
ਜਦ ਕਿ ਇਹ ਦੇਸੀ ਮੋਟਰ ਹੈਗੀ ਤੇ ਜਿਹੜਾ ਬਿੱਲ ਹੈਗਾ ਉਹ ਬਰੂਨਾ ਕੰਪਨੀ ਦਾ ਹੈਗਾ। ਇਹ ਮੋਟਰ ਮੈਨੂੰ ਲੱਗਦਾ ਸਾਰੀ ਕੋਈ 5500 6000 ਰੁਪਏ ਦੀ ਆ।
ਜੀ। ਬਿੱਲ ਕਿੰਨਾ?
ਤੇ ਬਿੱਲ ਹੈਗਾ ਜੀ ਇਹਦੇ ਵਿੱਚ ਮੋਟਰ ਦਾ ਪਾਇਆ ਹੋਇਆ ਇਹਨੇ 12,970 ਰੁਪਏ ਦਾ ਜੀ। 12,970 ਰੁਪਏ ਦੀ ਇਹਨੇ ਮੋਟਰ ਇਹਦੇ ਵਿੱਚ ਪਾਈ ਹੋਈ ਆ। ਜਦ ਕਿ ਆਪਾਂ ਜੇ ਆਮ ਮੋਟਰ ਲਾਉਣੀ ਵੀ ਚਾਹੀਏ ਤਾਂ ਘਰਾਂ ਦੇ ਵਿੱਚ 50,000 ਰੁਪਏ ਦੇ ਕਰੀਬ ਖਰਚਾ ਆਉਂਦਾ, 74,000 ਰੁਪਈਆ ਬਿੱਲ ਦਾ ਇਹਦੇ ਵਿੱਚ ਪਾਇਆ ਹੋਇਆ ਤੇ ਧਾਂਦਲੀਆਂ ਤਾਂ ਬਹੁਤ ਜ਼ਿਆਦਾ ਨੇਗੀਆਂ।
ਜੀ।
ਜਿਵੇਂ ਅਸੀਂ ਨਰੇਗਾ ਦੇ ਵਿੱਚ ਵੀ ਦੇਖਿਆ ਹੈਗਾ ਵੀ ਨਰੇਗਾ ਦੇ ਵਿੱਚੋਂ ਕੰਮ ਨਰੇਗਾ ਚੋਂ ਕਰਾਇਆ ਗਿਆ ਹੈਗਾ ਗਲੀਆਂ ਨਾਲੀਆਂ ਦੇ ਵਿੱਚ, ਤੇ ਲੇਬਰ ਇਹਨੇ ਸਰਕਾਰੀ ਜਿਹੜੀ ਹੈਗੀ ਹੈ ਗ੍ਰਾਂਟ ਆਈ ਉਹਦੇ ਵਿੱਚ ਪਾਈ ਪਈ ਆ। ਦੂਜੀ ਗੱਲ ਜਿਹੜੀ ਇੱਥੇ ਹੈਗੀ ਸੀਗੀ, ਜਿਹੜੀ ਇੱਥੇ ਮਸ਼ੀਨ ਖਿੱਚ ਕੇ ਲਿਆਉਣੀ ਸੀ ਇਹ ਗਲੀ ਦੇ ਵਿੱਚ, ਵੀ ਉਹ ਕਹਿੰਦਾ ਸਾਨੂੰ, ਕਹਿੰਦਾ ਵੀ ਮਸ਼ੀਨ ਖਿੱਚ ਲਿਆਇਓ ਤੁਸੀਂ ਜਾਂ ਮੇਰੀ ਸਾਰੇ ਘਰ ਆਪਣੇ ਨੇਗੇ।
ਜੀ। ਹਾਂਜੀ।
ਤੇ ਇਹ ਜਿਹੜਾ ਮਸ਼ੀਨ ਖਿੱਚ ਕੇ ਲਿਆਉਣ ਦਾ ਵੀ 2000 ਰੁਪਈਆ ਖਰਚਾ ਜਿਹੜਾ ਘਰਾਂ ਦੇ ਵਿੱਚੋਂ ਇਕੱਠਾ ਕਰਕੇ ਦਿੱਤਾ ਗਾ ਤੇ ਜਦ ਕਿ ਇਹਨੇ ਜਿਹੜਾ ਖਰਚਾ ਟਰੈਕਟਰ ਦਾ ਪਾਇਆ ਹੋਇਆਗਾ ਉਹ ਬਿੱਲ ਦੇ ਵਿੱਚ ਪਾਇਆ ਹੋਇਆ।
ਜੀ।
ਆਹ ਬਿੱਲ ਹੈਗਾ ਜੀ, ਬਿੱਲ ਦੇ ਵਿੱਚ ਆ ਦੇਖੋ ਤੁਸੀਂ, ਟਰੈਕਟਰ ਦਾ ਖਰਚਾ ਵੀ ਇਹਨੇ ਨਾਲ ਪਾਇਆ ਹੋਇਆਗਾ।
ਸੋ ਕੀ ਕਹਿਣਾ ਚਾਹੁੰਦੇ ਹੋ?
ਇਹ ਬਹੁਤ ਵੱਡਾ ਗਬਨ ਆ ਜੀ, ਇਹਦੀ ਜਾਂਚ ਹੋਣੀ ਚਾਹੀਦੀ ਆ ਤੇ ਜਿਹਨੇ ਵੀ ਇਹ ਕਰਿਆਗਾ ਨੰਗੇ ਚਿੱਟੇ ਹੋਣੇ ਚਾਹੀਦੇ ਆ, ਸਾਹਮਣੇ ਹੋਣੇ ਚਾਹੀਦੇ ਆ।
ਹਾਂਜੀ ਸਰ, ਪਿੰਡ ਨਾਈਵਾਲ ਦੇ ਜਿਹੜੇ ਸਰਪੰਚ ਜਾਂ ਪੰਚਾਇਤ ਵੱਲੋਂ ਜੋ ਵੀ ਵਿਕਾਸ ਕਾਰਜ ਕੀਤੇ ਨੇ, ਪਿੰਡ ਦੇ ਲੋਕਾਂ ਵੱਲੋਂ ਉਹਨਾਂ ਦੇ ਵਿਚਕਾਰ ਜਿਹੜੇ ਉਹਨਾਂ ਤੇ ਬੜੇ ਗੰਭੀਰ ਦੋਸ਼ ਹੈ ਜਿਹੜੇ ਘਪਲੇ ਕਰਨ ਦੇ ਲਗਾਏ ਗਏ ਨੇ, ਜਿਨ੍ਹਾਂ ਦੀ ਜਾਂਚ ਪੜਤਾਲ ਤੁਸੀਂ ਵੀ ਮੌਕੇ ਤੇ ਗਏ ਸੀਗੇ ਜੀ, ਸੋ ਇਸ ਵਕਤ ਕੀ ਕਹਿਣਾ ਚਾਹੁੰਦੇ ਹੋ ਜੀ?
ਹਾਂਜੀ, ਮੈਨੂੰ ਦੋ ਦਰਖਾਸਤਾਂ ਪ੍ਰਾਪਤ ਹੋਈਆਂ। ਜਿਹੜਾ ਸਾਬਕਾ ਸਰਪੰਚ ਨੇ, ਹੁਣ ਤਾਂ ਸਭ ਤੋਂ ਜ਼ਿਆਦਾ ਭੰਗ ਹੋ ਗਈਆਂ, ਜਿਹੜੇ ਰੀਸੈਂਟਲੀ ਜਿਹੜੀ ਪੰਚਾਇਤ ਸੀਗੀ। ਦੋਸ਼ ਕਹਿੰਦੇ ਇੱਕ ਨਰੇਗਾ ਦੇ ਵਿੱਚ ਉਹਨਾਂ ਨੇ ਲਿਖਿਆ ਵੀ ਕੁਝ ਊਣਤਾਈਆਂ ਦੀਆਂ ਵਿੱਚ ਉਹਨਾਂ ਨੇ ਲਿਖਿਆ, ਦੋਸ਼ ਲਾਇਆ, ਤੇ ਕੁਝ ਦੇ ਵਿੱਚ ਜਿਹੜਾ ਬਾਕੀ ਜਿਹੜਾ ਦੂਸਰੇ ਗ੍ਰਾਂਟ ਦੇ ਵਿੱਚ ਜੀ ਕੁਝ ਦੋ ਜਿਹੜੇ ਮੱਦਾਂ ਦਾ ਮੈਂ ਮੌਕਾ ਦੇਖ ਲਿਆ। ਬਾਕੀ ਮੈਂ ਜਿਹੜੀ ਪੜਤਾਲ ਹੈ ਤੇ ਉਹ ਅਸੀਂ ਰੱਖੀ ਗਈ ਹੈ, 7 ਤਰੀਕ ਨੂੰ ਦੁਬਾਰਾ ਬੁਲਾਇਆ ਇਹਨਾਂ ਨੂੰ, ਜਿਹੜੀ ਸਰਪੰਚ ਤੇ ਜਿਹੜੀ ਸ਼ਿਕਾਇਤ ਕਰਦੇ ਧਿਰਾਂ ਦੋਨਾਂ ਨੂੰ ਬੁਲਾਇਆ ਜਾਊਗਾ। ਜੋ ਵੀ ਔਨ ਮੈਰਿਟ ਸਾਹਮਣੇ ਆਊਗਾ ਉਹਦੀ ਬਣਦੀ ਕਾਰਵਾਈ ਅਮਲ ਲਿਆਂਦੀ ਜਾਊਗੀ। ਕਿਸੇ ਨੂੰ ਜੇ ਕੋਈ ਦੋਸ਼ੀ ਪਾਏਗਾ ਬਖਸ਼ਿਆ ਨਹੀਂ ਜਾਊਗਾ।
ਸੋ ਕੁਝ ਦਿਨ ਪਹਿਲਾਂ ਜੀ ਆਪ ਜੀ ਨੂੰ ਉੱਥੇ ਮੌਕੇ ਤੇ ਵੀ ਦਿਖਾਇਆ ਗਿਆ ਸੀ?
ਹਾਂ, ਦਿਖਾਇਆ ਗਿਆ। ਉਹ ਤੇ ਮੋਟਰ ਦੀ ਸੀਗੀ ਜੀ, ਮੋਟਰ ਉਹ ਜਿਹੜੀ ਔਨ ਰਿਕਾਰਡ ਹੈ ਜਿਹੜੀ ਉਹਨੇ ਤੁਹਾਨੂੰ ਪੇਸ਼ ਕੀਤੀ ਹੈ ਸ਼ਿਕਾਇਤਕਰਤਾ ਨੇ, ਉਹ ਵੱਧ ਪਾਵਰ ਦੀ ਹੈ, ਮੌਕੇ ਤੇ ਘੱਟ ਪਾਵਰ ਦੀ ਹੈ। ਮੈਂ ਰਿਕਾਰਡ ਵਾਚੂੰਗਾ, ਜੇ ਬਾਕੀ ਰਿਕਾਰਡ ਦੇ ਵਿੱਚ ਉਹ ਜੋ ਸ਼ਿਕਾਇਤ 'ਚ ਲਿਖਿਆ ਹੋਇਆ ਤਾਂ ਉਹਦੀ ਬਣਦੀ ਕਾਰਵਾਈ ਅਮਲ 'ਚ ਲਿਆਵਾਂਗੇ ਜੀ। ਇੱਕ ਉਹਨਾਂ ਨੇ ਮੈਨੂੰ ਗਲੀ ਦਿਖਾਈ ਸੀਗੀ, ਗਲੀ ਦੇ ਵਿੱਚ ਇਹ ਪਾਇਆ ਗਿਆ ਸੀ ਵੀ ਜਿਹੜੀ ਉੱਥੇ ਜਿਹੜੀ ਲੇਬਰ ਹੈ ਉਹ ਨਰੇਗਾ ਨੇ ਕੰਮ ਕੀਤਾ, ਬਟ ਵੀ ਜਿਹੜਾ ਉਹਦਾ ਖਰਚਾ ਬੁੱਕ ਕੀਤਾ ਗਿਆ ਗ੍ਰਾਂਟ ਹੈਡ 'ਚ। ਉਹ ਪੜਤਾਲ ਦਾ ਵਿਸ਼ਾ, ਪੜਤਾਲ ਦੇ ਸਾਹਮਣੇ ਜੋ ਬਾਕੀ ਉਸ ਚੀਜ਼ ਸਾਹਮਣੇ ਆ ਗਈ ਤੇ ਉਹ ਜਾਲੀ ਪਾਇਆ ਗਿਆ ਤਾਂ ਉਹਦੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
Thank you. ਹਾਂਜੀ, ਕੀ ਨਾਮ ਹੈ ਜੀ?
ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਸਿੰਘ ਜੀ, ਤੁਸੀਂ ਤੁਹਾਡੇ ਪਿੰਡ ਦੀ ਪੰਚਾਇਤ ਜਾਂ ਸਰਪੰਚ ਵੱਲੋਂ ਜੋ ਵੀ ਵਿਕਾਸ ਕਾਰਜ ਕੀਤੇ ਨੇ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਲਓ ਜੀ, ਵਿਕਾਸ ਕਾਰਜ ਤਾਂ ਸਰਪੰਚ ਸਾਹਿਬ ਨੇ, ਪੰਚਾਇਤ ਨੇ ਜੋ ਵੀ ਕੀਤੇ ਨੇ ਹਨਾ, ਸਭ ਪਿੰਡ ਨੂੰ ਪਤਾ ਹੈ, ਕੋਈ ਦੱਸਣ ਵਾਲੀ ਲੋੜ ਨਹੀਂ, ਗੱਲ ਨਹੀਂ ਹੈਗੀ ਕੋਈ ਵੀ ਕੋਈ ਵੀ ਕੰਮ ਹੁੰਦਾ, ਕੋਈ ਵੀ ਪੰਚਾਇਤ ਆ 5 ਸਾਲਾਂ 'ਚ ਸਾਰਾ ਪਿੰਡ ਦਾ ਕਵਰ ਨਹੀਂ ਕਰ ਸਕਦੀ ਹੈਗੀ।
ਜੀ।
ਫਿਰ ਵੀ ਜੋ ਵੀ ਕੰਮ ਕੀਤਾ ਗਾ ਸਾਨੂੰ ਇਦਾਂ ਲੱਗਦਾ ਵੀ ਜਿਵੇਂ ਗਲੀਆਂ ਨਾਲੀਆਂ ਬਣਿਆ, ਜੋ ਵੀ ਕੁਝ ਬਣਿਆ ਸੰਤੁਸ਼ਟੀ ਆ। ਇਹਨਾਂ ਬਾਈਆਂ ਨੇ ਜੋ ਵੀ ਇਲਜ਼ਾਮ ਲਾਏ ਨੇ, ਚਲੋ ਕੁਝ ਵੀ ਆ, ਇਹ ਇਹਨਾਂ ਦਾ ਅਧਿਕਾਰ ਆ, ਹੱਕ ਬਣਦਾ ਇਹਨਾਂ ਦਾ। ਜੇ ਇਹ ਨੁਕਤਾਚੀਨੀ ਨਹੀਂ ਕਰਨਗੇ ਤਾਂ ਗਾਂਹ ਨੂੰ ਕੰਮ ਵੀ ਨਹੀਂ ਹੁੰਦਾ, ਇਹ ਇੱਕ ਅਲੱਗ ਗੱਲ ਆ। ਹਾਂ, ਜਿਹੜੀ ਮੋਟਰ ਆ ਵੀਰੇ, ਇਹ ਜਦੋਂ ਲੱਗੀ ਸੀ ਇਹ ਪੁਰਾਣੀ ਸੀ, ਕਈ ਵਾਰ ਖਰਾਬ ਹੋ ਗਈ, ਸਾਡੇ ਪਿੰਡ ਦੇ ਬੰਦੇ ਨਾਲ ਜਾ ਕੇ ਲਿਆਂਦੀ ਆ, ਇਹ ਨਵੀਂ ਆ ਜੇ ਨਵੀਂ ਆ ਇਹ ਗੱਲ ਵੱਖਰੀ ਹੈ, ਇਹਨਾਂ ਨੂੰ ਆਪਦੀ ਜਿਹੜੀ ਕਾਰਵਾਈ ਆ ਉਹ ਕਰ ਲੈਣ ਦਿਓ।
ਜੀ।
ਕੰਮ ਤੁਸੀਂ ਸੰਤੁਸ਼ਟ ਆ, ਸਾਡੇ ਕਮਿਊਨਿਟੀ ਹਾਲ ਬਣਿਆ, ਪੈਲਸ ਬਣਿਆ, ਸਾਡੇ ਭਾਈਚਾਰੇ ਨੂੰ ਪਤਾ, ਸਾਡੇ 2-2 1.5-1.5 ਬਿਸਵਾ ਜਗ੍ਹਾ ਗਏ ਘਰਾਂ 'ਚ। ਸਾਡੇ ਸੁਖਮਨੀ ਸਾਹਿਬ ਦੇ ਪਾਠ ਲਈ ਵੀ ਨਾ ਚਾਹ ਪਾਣੀ ਘਰੇ ਵਿਆਹ ਕੇ ਨਹੀਂ ਬਿਠਾ ਕੇ ਨਹੀਂ ਪੈ ਜਾਂਦਾ, ਭੋਗ ਤਾਂ ਬਾਹਲੀ ਦੂਰ ਦੀ ਗੱਲ ਆ, ਵਿਆਹ ਤਾਂ ਬਾਹਲੀ ਦੂਰ ਦੀ ਗੱਲ ਆ। ਉਹ ਚੀਜ਼ ਬਣੀ ਆ, ਪਿੰਡ ਦਾ ਮਤਾ ਪੈ ਕੇ, ਜਿਹਦਾ ਵੀ ਪਿੰਡ ਦਾ ਕੁਛ ਕੁ ਵਿਰੋਧੀ ਹੁੰਦੇ ਨੇ, ਕੁਛ ਕੁ ਮਿਲ ਕੇ ਉਹ ਬਣ ਗਈ, ਉਹ ਸਾਡੇ ਲਈ ਫਾਇਦਾ ਗਾ। ਇਹਨਾਂ ਨੇ ਕਿਸੇ ਨੇ ਉਂਗਲ ਉਠਾਈ ਵੀ ਕਮਿਊਨਿਟੀ ਹੱਟ ਜੀ ਆ ਉਹ ਆ ਫਲਾਨਾ। ਬਾਕੀ ਗੱਲ ਇਹ ਆ, ਇੱਕ ਐਦਾਂ ਕਹਿਣਾ ਵੀ ਜਿਵੇਂ ਵੀ ਲੇਬਰ ਆ ਜਿਹੜੀ ਵੀ ਪਈ ਆ, ਜਿਹੜੀ ਸਰਕਾਰੀ ਲੇਬਰ ਆ, ਸਾਰੇ ਅਫਸਰਾਂ ਨੂੰ ਵੀ ਪਤਾ ਗਾ, ਮਿਸਤਰੀ ਦਿਹਾੜੀ 402 ਰੁਪਏ ਆ ਕੋਈ ਵੀ ਬੰਦਾ ਹੱਥ ਕੱਢ ਕੇ ਕਹਦੇ ਵੀ ਇੱਥੇ ਮਿਸਤਰੀ 402 ਰੁਪਏ ਦੇ ਕੰਮ ਕਰੂਗਾ।
ਹਾਂਜੀ, ਜੀ। ਜੀ।
ਲੇਬਰ ਦੀ ਦਿਹਾੜੀ 338 ਰੁਪਏ ਇਹੋ ਜਿਹਾ ਕੁਛ ਆ ਜਿਹੜਾ ਵੀ ਮਿਸਤਰੀ ਨਾਲ ਕੰਮ ਕਰਦਾ।
ਜੀ।
ਉਹ ਕੋਈ ਵੀ ਬੰਦਾ 338 ਰੁਪਏ 'ਚ ਲੇਬਰ ਤੇ ਮਿਸਤਰੀ ਨਾਲ ਕੰਮ ਤੇ ਨਹੀਂ ਜਾਂਦਾ। ਇਹਦੀ ਸੈਟਿੰਗ ਤਾਂ ਚੱਲ ਕੋਈ ਵੀ ਹੈ, ਉਹ ਤਾਂ ਕਰਦੀ ਕਰਦਾਗਾ, ਇਹ ਕੋਈ ਵੱਡੀ ਗੱਲ ਨਹੀਂ ਹੈਗੀ। ਅਸੀਂ ਸੰਤੁਸ਼ਟ ਹਾਂ, ਅਸੀਂ ਖੁਸ਼ ਹਾਂ, ਕੰਮ ਕੀਤਾ, ਗਲੀਆਂ ਨਾਲੇ ਕੀਤੀਆਂ ਨੇ। ਆਉਣ ਵਾਲੇ 5 ਸਾਲਾਂ 'ਚ ਹੋਰ ਪੰਚਾਇਤ ਬਣ ਜੂ, ਉਹ ਵੀ ਕਰੂਗੀ। ਗਲੀਆਂ ਨਾਲੇ ਤਾਂ ਕੰਮ ਕਰਨਾ ਹੀ ਪਊਗਾ।
ਗੁਰਪ੍ਰੀਤ ਸਿੰਘ ਜੀ, ਜਿਹੜੇ ਇਲਜ਼ਾਮ ਇਸ ਧਿਰ ਵੱਲੋਂ ਲਗਾਏ ਗਏ ਨੇ ਜਾਂ ਇਹਨਾਂ ਕੋਲ ਜੋ ਵੀ ਦਸਤਾਵੇਜ਼ ਨੇ, ਕੀ ਇਹ ਫਰਜ਼ੀ ਦਸਤਾਵੇਜ਼ ਨੇ ਜਾਂ ਇਹਨਾਂ ਦੇ ਇਲਜ਼ਾਮ ਝੂਠੇ?
ਹਾਂਜੀ ਹਾਂਜੀ ਕਿਵੇਂ ਵੀ ਹੈ ਜੀ, ਇਹ ਇੱਕ ਰਾਜਨੀਤਿਕ ਤੌਰ ਤੇ ਹਰ ਪਾਸੇ ਹੁੰਦਾ ਜੀ। ਇਹ ਤਾਂ ਭਾਈ ਨਿਵਾਣ ਇੱਕੋ ਜਿਹੇ ਹੁੰਦੇ ਨੇ, ਇਹਨਾਂ ਨਾਲ ਵੀ ਹੋਇਆ ਸੀ, ਇਹ ਵੀ ਉਵੇਂ ਕਰ ਰਹੇ ਨੇ। ਹੋਣਾ ਇਹ ਕਰਨਗੇ, ਇਹ ਕੋਈ ਵੱਡੀ ਗੱਲ ਨਹੀਂ ਹੈਗੀ। ਇਹ ਚੱਲੂਗਾ ਜੀ, ਇਹ ਸਾਰੀ ਉਮਰ ਚੱਲੂਗਾ। ਇਹ ਨਹੀਂ ਹੈਗਾ ਵੀ ਆਹੀ 5 ਸਾਲਾਂ 'ਚ ਖਤਮ ਹੋ ਜਾਊਗਾ, ਇਹ ਚੱਲੂਗਾ ਜੀ। ਇਹ ਰੁਕਦਾ ਵੀ ਨਹੀਂ ਨਾ ਕਿਸੇ ਤੇ ਕਿਸੇ ਤੋਂ ਰੁਕਦਾਗਾ। ਪਰ ਜੋ ਵੀ ਕੀਤਾ, ਆਹ ਛੱਪੜ ਆ ਜੀ, ਸਾਰੇ ਪਿੰਡ ਦਾ ਗੰਦਾ ਪਾਣੀ ਆਉਂਦਾਗਾ। ਇਦੋਂ ਪਹਿਲਾਂ ਜਦੋਂ ਪੰਚਾਇਤ ਬਣੀ ਸੀ, ਕਈ ਵਾਰ ਮੋਟਰ ਖਰਾਬ ਹੋ ਗਈ। ਕਿ ਮੋਟਰ ਲੱਗ ਗਈ ਜੇ ਨਵੀਂ ਪਾਣੀ, ਮੋਟਰ ਤਾਂ ਨਹੀਂ ਖਰਾਬ ਹੋਈ ਮੁੜ ਕੇ? ਪਾਣੀ ਦਾ ਨਿਕਾਸ ਤਾਂ ਕਿਸੇ ਦੇ ਘਰ ਤਾਂ ਨਹੀਂ ਡੁੱਬਿਆ, ਪਾਣੀ ਤਾਂ ਨਿਕਲਦਾ ਹੈਗਾ।
ਗੱਲ ਗੁਰਪ੍ਰੀਤ ਸਿੰਘ ਪਾਣੀ ਨਿਕਲਦੀ ਨਹੀਂ ਕਰਦੇ, ਗੱਲ ਇਹ ਮੋਟਰ ਦੀ ਹਾਊਸ ਪਾਵਰ ਦੀ ਗੱਲ।
ਵੀਰ ਜੀ, ਸਾਨੂੰ ਪਤਾ ਜਿਹੜੇ ਨਾਲ ਲੈ ਕੇ ਆਏ ਨੇ ਉਹ ਬਿੱਲ ਨੇ 23 ਚ ਨੇ 24 ਨੇ, ਉਹ ਅਲੱਗ ਗੱਲ ਹੈ ਇੱਕ। ਇਹ ਮੋਟਰ ਕਦੋਂ ਲੱਗੀ ਅਲੱਗ ਗੱਲ ਆ। ਕੋਈ ਚੱਕਰ ਹੀ ਨਹੀਂ ਵੀਰੇ, ਕੋਈ ਚੱਕਰ ਹੀ ਨਹੀਂ, ਤੂੰ ਟੈਨਸ਼ਨ ਨਾ ਲੈ।
ਓਕੇ।